ਹੀਰ ਦਾ ਰਾਂਝੇ ਨੂੰ ਸਮਝਾਉਣਾ। ਹੋਵੇ ਫਜ਼ਲ ਖੁਦਾਏ ਦਾ ਰੰਜ ਆਵੇ, ਫੇਰ ਕਿਸੇ ਨੇ ਕੰਮ ਵਿਗਾੜਨਾ ਕੀ। ਛੇੜ ਮੱਝੀਆਂ ਜੰਡ ਦੇ ਹੇਠ ਬੈਠੀਂ, ਇਹਨਾਂ ਕਿਸੇ ਦਾ ਖੇਤ ਉਜਾੜਨਾ ਕੀ। ਦਮੜੇ ਲੱਭੀਏ ਸ਼ਾਹ ਦੀ ਬੰਸਲੀ ਚੋਂ, ਪੂਰੀ ਪਕੜ ਫਕੀਰ ਦੀ ਝਾੜਨਾ ਕੀ। ਉਹ ਤਾਂ ਚੰਦਰੇ ਲੇਖ ਨੇ ਮਾਰਿਆ ਏ, ਫਲਾਂ ਸਾਹਿਬ ਤੇ ਲਾਲੀਆਂ ਤਾੜਨਾ ਕੀ। ਪੱਤਾ ਮੈਂ ਦੁਪਹਿਰ ਨੂੰ ਲੈ ਆਵਾਂ, ਰਹੀਂ ਹੋਰ ਨਾ ਅੱਜ ਤੋਂ ਕਾਰ ਸਾਨੂੰ। ਵਿਹਲੇ ਹੋ ਨਵੇਕਲੇ ਬਾਗੀਆਂ ਤੋਂ, ਦੇਣਾ ਸੋਹਣਿਆ ਹੋਊ ਦੀਦਾਰ ਸਾਨੂੰ। ਮਾਰ ਜੰਦਰੇ ਬੁੱਲ੍ਹਾਂ ਤੇ ਰੱਖਣੇ, ਐਵੇਂ ਬੋਲ ਨਾ ਕਰੀਂ ਖਵਾਰ ਸਾਨੂੰ। ਕਿਧਰੇ ਵਿੱਚ ਮਖੌਲ ਨਾ ਭੇਤ ਖੁੱਲ੍ਹੇ, ਚੜ੍ਹਿਆ ਫਿਕਰ ਨਾ ਦਾ ਰਹੇ ਬੁਖਾਰ ਸਾਨੂੰ। ਪਿੰਡ ਆਪਣੇ ਇਸ਼ਕ ਨਿਭਾਉਣ ਔਖਾ, ਮਿਹਣੇ ਦੇਣਗੇ ਲੋਕ ਹਜ਼ਾਰ ਸਾਨੂੰ। ਬੇਲੇ ਵਿੱਚ ਉਜਾੜ ਦੇ ਜੰਡ ਹੇਠਾਂ, ਨਾਲ ਸੱਜਣਾ ਮੌਜ ਬਹਾਰ ਸਾਨੂੰ। ਖਾ ਚੂਰੀਆਂ ਬੂਰੀਆਂ ਚੁੰਗ ਮੀਆਂ, ਵਾਹ ਵੰਝਲੀ ਦੇਵੀਂ ਪਿਆਰ ਸਾਨੂੰ। ਠਿੱਲ ਪਏ ਹਾਂ ਇਸ਼ਕ ਦੇ ਵਹਿਣ ਅੰਦਰ, ਭਾਵੇਂ ਡੋਬ ਸਾਨੂੰ ਭਾਵੇਂ ਤਾਰ ਸਾਨੂੰ।